ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਅੱਜ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਆ ਜੀ ਤੇ ਆਪਣੇ ਫਾਰਮ ਤੇ ਮੱਝ ਸੂਣੀ ਵਾਲੀ ਹੈ ਤੇ ਉਹਦੇ ਸੀਮਨ ਲਵਾਈ ਆਪਾਂ K B F Shoorveer ਦਾ ਤੇ ਸੂਣ ਨੂੰ ਤਿਆਰ ਆ ਜੀ। ਆਪਾਂ ਮੱਝ ਦਿਖਾਉਂਦੇ ਆ ਤੁਹਾਨੂੰ। ਲੋ ਜੀ, ਆਹ ਮੱਝ ਆ ਆਪਣੀ ਤੇ ਸੂਣ ਨੂੰ ਤਿਆਰ ਆ ਜੀ। ਇਹ ਹਫਤਾ ਅੱਜ ਹੋ ਗਿਆ ਇਹਨੂੰ ਗਿਆਰ੍ਹਵੇਂ ਦਾ, ਦਸ ਮਹੀਨੇ ਪੂਰੇ ਹੋ ਕੇ ਹਫਤਾ ਉੱਪਰ ਹੋ ਗਿਆ ਤੇ ਅੱਜ ਸੂ ਪਵੇ, ਕੱਲ੍ਹ ਨੂੰ ਸੂਵੇ ਭਾਵੇਂ। ਤੇ ਆਪਣੇ ਫਾਰਮ ਤੇ K B F Shoorveer ਦੀ ਜਿਹੜੀ ਪ੍ਰੋਜਨੀ ਆ ਉਹ ਆਉਣ ਆਉਣੇ ਵਾਲੀ ਆ ਤੇ ਆਪਾਂ ਬੱਚਾ ਦਿਖਾਵਾਂਗੇ ਕਿਵੇਂ ਦਾ ਉਹਦਾ ਬੱਚਾ ਸੂਰਵੀਰ ਦਾ। ਤੇ ਬਾਕੀ ਆਪਾਂ ਤੁਹਾਨੂੰ ਹੋਰ ਵੀ ਜਾਣਕਾਰੀ ਦਿੰਨੇ ਆ, ਆਪਣੇ ਕੋਲ ਕਿਹੜੀਆਂ ਕੱਟੀਆਂ ਕਿਹੜੇ ਸੀਮਨ ਦੀਆਂ ਨੇ, ਬੱਚੀਆਂ ਡੈਨਮਾਰਕ ਦੀਆਂ ਨੇ, ਸੈਗ ਦੀਆਂ ਨੇ ਤੇ ਕਿਹੜੀਆਂ ਕਿਹੜੀਆਂ ਮੱਝਾਂ ਦੇ ਆਪਾਂ ਹੁਣ ਜਿਹੜਾ ਸੀਮਨ ਲਵਾਇਆ ਹੋਇਆ ਚੈੱਕ ਪਾਸ ਹੋ ਗਈਆਂ, ਵੀ ਕਿਹੜੇ ਕਿਹੜੇ ਸੀਮਨ ਦੀਆਂ ਚੈੱਕ ਪਾਸ ਹੋ ਗਈਆਂ। ਤੇ ਇੱਕ ਝੋਟੀ ਆਪਣੀ ਇੱਧਰ ਬੈਠੀ ਹੈ, ਸੀਮਨ ਆਪਾਂ ਲਵਾਉਣਾ ਹਜੇ, ਵੀਰਾ ਬਲੀ ਦਾ ਸੀਮਨ ਆਪਾਂ ਲੈ ਕੇ ਰੱਖਿਆ ਹੋਇਆ। ਕਈ ਬੁੱਲਾਂ ਦਾ ਆਪਾਂ ਸੀਮਨ ਜਿਹੜਾ ਲੈ ਕੇ ਰੱਖਿਆ ਹੋਇਆ। ਆਉਣ ਦੋ ਤਿੰਨ ਮੱਝਾਂ ਰਹਿੰਦੀਆਂ ਜੀ ਆਪਣੀਆਂ ਤੇ ਉਹਨਾਂ ਦੇ ਸੀਮਨ ਆਪਾਂ ਜਿਹੜਾ ਲਵਾਉਣਾ। ਤੇ ਇੱਕ ਝੋਟੀ ਆਪਣੀ ਆਹ ਖੜੀ ਆ, ਇਹ ਹੁਣ ਦੂਜੇ ਸੂਏ ਸੂਗੀ ਜੀ ਤੇ ਇਹਦੇ ਵੀ K B F ਰਾਜਾ ਬੁੱਲ ਦਾ ਸੀਮਨ ਲੱਗਿਆ ਵਾ ਜੀ। ਤੇ ਇਹ ਗੈਂ ਬੈਠੀ ਹੈ ਜੀ ਆਪਣੀ, ਇਹਦੇ ਆਪਾਂ ਨੇ ਸੈਗ ਦਾ ਲਵਾਇਆ ਜੀ ਸੀਮਨ ਪੰਜਾਹ ਤਿੰਨ ਸੌ ਸਤਵੰਜਾ ਦਾ। ਤੇ ਇੱਕ ਗੈਂ ਹੋਰ ਦੂਜੀ ਤੇ ਵੀ ਲਵਾਇਆ, ਉਹ ਵੀ ਚੈੱਕ ਕਰਾਉਣੀ ਹੈ ਜੀ, ਇਹਦੇ ਇੱਕ ਦੋ ਦਿਨ ਹੋਇਆ ਸੀ ਸੀਮਨ ਲੱਗੇ ਨੂੰ। ਤੇ ਬਾਕੀ ਦੂਜੀ ਮੱਝਾਂ ਦੇ ਦੱਸਦੇ ਆਪਾਂ ਜੀ ਕਿਹੜਾ ਕਿਹੜਾ ਸੀਮਨ ਲੱਗਿਆ ਹੋਇਆ। ਸਾਹਿਬ ਉੱਧਰ ਮੁਰਗੇ ਛੱਡੇ ਹੋਏ ਆ ਉਹਨੇ, ਮੁਰਗਿਆਂ ਨੂੰ ਉੱਧਰ ਚੋਗਾ ਚੁਗ ਰਹੇ ਆ ਜੀ ਮੁਰਗੇ। ਤੇ ਜਿਹੜੀ ਅੱਜ ਦੂਜੇ ਨੰਬਰ ਵਾਲੀ ਝੋਟੀ ਜਿਹਦੇ ਵੀਰਾਵਲੀ ਦਾ ਅਲੀਸ਼ਾਨ ਦਾ ਸੀਮਨ ਲੱਗਿਆ ਵਾ ਜੀ, ਚੈੱਕ ਪਾਸ ਹੋਊਗੀ, ਤਿੰਨ ਮਹੀਨੇ ਦੀ ਗੱਭਣ ਹੋ ਗਈ ਜੀ ਇਹ। ਤੇ ਦੂਜੀ ਮੱਝ ਜੀ ਇਹ ਚਾਰ ਮਹੀਨੇ ਗੱਭਣ ਹੈ, ਇਹਦੇ ਹਿਸਾਰ ਬੋਇਆਂ ਦਾ ਲੱਗਾ ਜੀ ਨੀਲੀ ਰਾਵੀ ਦਾ ਇਕਾਹਠ ਸੱਤਰ ਪਝੱਤਰ, ਤੁਸੀਂ ਗੂਗਲ ਤੇ ਸਰਚ ਕਰਕੇ ਦੇਖ ਸਕਦੇ ਹੋ ਜੀ। ਤੇ ਜਿਹੜੀ ਦੂਜੀ ਮੱਝ ਹੈ ਜੀ, ਇਹਦੇ ਦਾਨਵੀਰ ਦਾ ਲੱਗਿਆ ਹੋਇਆ ਜੀ, ਇਹ ਵੀ ਵੀਰਾਵਲੀ ਦਾ ਬੁੱਲ ਆ ਦਾਨਵੀਰ। ਬੁੱਲਾਂ ਦੀ ਡਿਟੇਲ ਜਿਹੜੀ ਤੁਸੀਂ YouTube ਤੇ ਔਰ Google ਤੇ ਸਰਚ ਕਰਕੇ ਦੇਖ ਸਕਦੇ ਹੋ ਜੀ। ਤੇ ਇੱਧਰ ਬੈਠੀ ਹੈ ਜਾਣੀ ਮੰਗਲ ਦੀ ਐਚ ਐਸ ਵੀ ਮੰਗਲ ਦੀ ਫੀਮੇਲ, ਇਹ ਚਾਰ ਮਹੀਨੇ ਦੀ ਹੋਊਗੀ ਜੀ। ਤੇ ਇੱਧਰ ਬੱਚੀਆਂ ਖੜੀਆਂ ਜੀ ਆਪਣੀਆਂ ਡੈਨਮਾਰਕ ਦੀ, ਸੈਕ ਦੀਆਂ, ਉਹ ਮੰਗਲ ਦੀ ਖੜੀ ਕੱਟੀ, ਲਾਹੌਰੀ ਦੀ ਖੜੀ ਹੈ ਲਾ ਕੇ। ਤੇ ਦੂਜੀ ਜਿਹੜੀ ਆਪਣੀ ਇਹ ਗਾਵਾਂ ਸੂਣੇ ਵਾਲੀਆਂ ਜੀ, ਇਹਦੇ ਲੱਗਿਆ ਵਾ ਜੀ ਜੁਪੀਟਰ ਦਾ। ਇਹ ਵੀ ਮੱਝ ਬਸ ਆਪਣੀ ਹਫ਼ਤੇ ਦਸ ਦਿਨ ਚ ਸੂ ਪਊਗੀ। ਤੇ ਨਾਲੇ ਉਹ ਵੱਛੀ ਸੂਊਗੀ ਜਿਹੜੀ, ਇਹ ਪੰਦਰਾਂ ਪੰਦਰਾਂ ਵੀਹ ਕੁ ਦਿਨ ਇਹਦੇ ਰਹਿੰਦੇ ਨੇ ਜੀ। ਤੇ ਇਹਦੇ ਸੀਮਨ ਲੱਗਿਆ ਜੀ K B F Zorawar bull ਆ ਜੀ, ਤੇ ਸਤਾਹਠ ਲੀਟਰ ਰਿਕਾਰਡ ਆ ਜੀ ਇਹਦਾ ਬੁੱਲ ਦਾ। ਤੇ ਉਹ ਵੀ ਬੱਚਾ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਆਹ ਸੈਗ ਦੀ ਖੜੀ ਜਰਸੀ ਦੀ, ਇਹ ਅੱਠ ਨੌ ਮਹੀਨੇ ਦੀ ਹੋ ਗਈ ਜੀ। ਤੇ ਇਹ ਹੈਗੀ ਜੀ ਪੰਜ ਹਜ਼ਾਰ ਇਕਹੱਤਰ ਦੀ ਸੈਗ ਦੀ। ਤੁਸੀਂ ਜਿਹੜੇ ਬੁੱਲ ਦੀ ਡਿਟੇਲ ਦੇਖ ਸਕਦੇ ਹੋ ਜੀ ਗੂਗਲ ਤੇ, ਪੰਜ ਹਜ਼ਾਰ ਇਕਹੱਤਰ ਸੈਗ ਜਰਸੀ ਬੁੱਲ। ਤੇ ਆ ਗਈ ਮੰਗਲ ਦੀ ਇੱਕ ਹੋਰ ਆਪਣੇ ਕੋਲ, ਇਹ ਹੋ ਗਈ ਸਾਲ ਦੀ। ਤੇ ਨਾਲ ਜੀ ਲਾਹੌਰੀ ਬੁੱਲ ਦੀ ਆ ਗਈ ਨੀਲੀ ਰਾਵੀ ਦੀ। ਤੇ ਬਾਕੀ ਤੁਹਾਨੂੰ ਆਪਾਂ ਹੁਣ ਉੱਧਰ ਦਿਖਾਉਂਦੇ ਆ ਜੀ ਗਾਇਆਂ ਦੇ ਕਿਹੜੇ ਕਿਹੜੇ ਸੀਮਨ ਲੱਗਿਆ ਵਾ ਜੀ। ਤੇ ਆ ਬੈਠੀ ਆਪਣੀ ਗਾਂ ਜੀ, ਇਹਦੇ ਚੈੱਕ ਪਾਸ ਆਈ ਚਾਰ ਮਹੀਨੇ ਦੀ। ਤੇ ਇਹਦੇ ਸੈਗ ਦਾ ਲੱਗਿਆ ਵੀ ਚਾਲੀ ਚਾਰ ਸੌ ਬੱਤੀ, ਸੈਕਸਡ ਸੀਮਨ ਤੋਂ ਗੱਭਣ ਹੈ ਜੀ ਇਹ। ਤੇ ਆਪਾਂ ਇਹਦਾ ਬੱਚਾ ਦਿਖਾਵਾਂਗੇ ਤੁਹਾਨੂੰ ਸੈਕਸਡ ਸੀਮਨ ਦਾ। ਚਾਲੀ ਚਾਰ ਸੌ ਬੱਤੀ ਦੀ ਵੱਛੀ ਕਿਵੇਂ ਦੀ ਆਉਂਦੀ ਆ। ਸੈਕਸਡ ਸੀਮਨ ਲਵਾਈ ਆਪਾਂ, ਪਹਿਲੀ ਵਾਰ ਲਵਾਇਆ ਤਾ ਤੇ ਪਹਿਲੀ ਵਾਰ ਰਿਸੀਵ ਹੋ ਗਈ ਜੀ। ਤੇ ਬਾਕੀ ਜੀ ਜਰਸੀ ਆਪਣੀ ਡੈਨਮਾਰਕ ਦੀ ਬੈਠੀ ਹੈ ਜੀ। ਤੇ ਇਹਦੇ ਜੈਕ ਬੁੱਲ ਦਾ ਲੱਗਿਆ ਹੋਇਆ ਜੀ, ਵੇਰਕਾ ਦਾ ਜੈਕ ਬੁੱਲ ਆ ਜਰਸੀ ਦਾ, ਤੇ ਉਹਦਾ ਸੀਮਨ ਲੱਗਿਆ ਹੋਇਆ ਜੀ। ਇਹਦਾ ਵੀ ਮਹੀਨੇ ਤੱਕ ਸੂਣਾ ਜੀ ਵੱਛੀ ਨੇ। ਤੇ ਆਪਾਂ ਬੱਚਾ ਦਿਖਾਵਾਂਗੇ ਤੁਹਾਨੂੰ ਇਹਦਾ। ਤੇ ਇਹ ਗਾਂ ਦੇ ਲੱਗਿਆ ਵਾ ਜੀ ਪੰਜਾਹ ਤਿੰਨ ਸੌ ਸਤਵੰਜਾ ਸੈਗ ਦਾ ਐਚ ਐਫ। ਤੇ ਅਗਲੀ ਗਾਂ ਦਾ ਲੱਗਿਆ ਵਾ ਜੀ ਏ ਬੀ ਐਸ ਦਾ ਮਾਰੀਓ ਬੁੱਲ। ਇਹ ਹਲੇ ਦੋ ਮਹੀਨੇ ਤੱਕ ਸੂਣਾ ਵੱਛੀ ਨੇ। ਤੇ ਬਾਕੀ ਡਿਟੇਲ ਤੁਹਾਨੂੰ ਦਵਾਂਗੇ ਆਪਾਂ ਸਾਰਿਆਂ ਦੀ ਕਿਹੜਾ ਕਿਹੜਾ ਸੀਮਨ ਲੱਗਿਆ ਵਾ। ਤੇ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ। ਆਹ ਬੈਠੀ ਵੀਰਾਵਲੀ ਦੇ ਭਾਰਤ ਬੁੱਲ ਦੀ ਕੱਟੀ, ਤੇ ਐਲ ਡੀ ਐਫ ਦੇ ਅਮਰ ਬੁੱਲ ਦੀ ਹੈ ਜੀ ਨਾਲ ਵਾਲੀ। ਦੇਖੋ ਜੀ ਕੱਦ ਕੱਟੀਆਂ ਦੇ। ਤੇ ਬਾਕੀ ਜੀ ਹੁਣ ਫਿਰ ਡਿਟੇਲ ਦਵਾਂਗੇ ਤੁਹਾਨੂੰ ਆਪਾਂ, ਜਿਵੇਂ ਜਿਵੇਂ ਮੱਝਾਂ ਗਾਵਾਂ ਸੂਣਗੀਆਂ, ਕਿਹੜੇ ਸੀਮਨ ਦੀਆਂ ਨੇ, ਕਿਹੜਾ ਸੀਮਨ ਆਪਾਂ ਗਾਂ ਨੂੰ ਲਵਾਉਣਾ। ਤੇ ਬਾਕੀ ਡਿਟੇਲ ਦਵਾਂਗੇ ਜੀ ਤੁਹਾਨੂੰ ਪੂਰੀ। ਤੇ ਆਪਣੇ ਚੈਨਲ ਨੂੰ ਕਰੋ ਸਪੋਰਟ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ। ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜਦੋਂ ਮੱਝ ਸੂਪੀ ਜੀ ਆਪਾਂ ਫਿਰ ਪ੍ਰੋਜਨ ਦਿਖਾਵਾਂਗੇ ਸੂਰਵੀਰ ਦੀ ਵੀ ਕਿਵੇਂ ਦਾ ਬੱਚਾ ਆਉਂਦਾ ਇਹਦਾ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ, ਕਮੈਂਟ ਕਰੋ। ਨਵੀਂ ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।